ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ 4 ਦਿਨਾਂ ਦੀ ਗੱਲ ਕਰਾਂਗੇ, ਯਾਨੀ ਕਿ 30, 31 ਜਨਵਰੀ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਹੈ। ਸੋ ਆਉਂਦੇ ਦਿਨਾਂ ਦੇ ਦਰਮਿਆਨ ਕੀ ਕੁਝ ਤਬਦੀਲੀਆਂ ਮੌਸਮ ਦੇ ਵਿੱਚ ਵੇਖਣ ਨੂੰ ਮਿਲਣਗੀਆਂ, ਉਹ ਗੱਲ ਕਰਾਂਗੇ, ਅੱਜ ਦੇਖਦੇ ਹਾਂ। ਸੋ ਇਸ ਵੇਲੇ ਦੀ ਤਾਜ਼ਾ ਸੈਟੇਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜੀ। 28 ਜਨਵਰੀ ਦਾ ਦਿਨ ਹੈ, ਸਵੇਰ ਦੇ ਲਗਭਗ 9:30 ਵੱਜ ਰਹੇ ਹੈ। ਪੰਜਾਬ ਦੀ ਗੱਲ ਕਰੀਏ ਜੀ, ਸਕਰੀਨ ਤੇ ਦੇਖ ਸਕਦੇ ਹਾਂ ਇਸ ਵੇਲੇ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਸਾਫ਼ ਹੈ। ਹਾਲਾਂਕਿ ਅੱਜ ਤੜਕੇ ਸਵੇਰ ਤੋਂ ਕੁਝ ਖੇਤਰਾਂ ਦੇ ਵਿੱਚ ਹਲਕੀ ਜ਼ਮੀਨੀ ਧੁੰਦ ਵੇਖਣ ਨੂੰ ਮਿਲੀ, ਖਾਸ ਕਰ ਲੁਧਿਆਣਾ ਦੇ ਕੁਝ ਖੇਤਰਾਂ ਦੇ ਵਿੱਚ, ਹੁਸ਼ਿਆਰਪੁਰ, ਨਵਾਂਸ਼ਹਿਰ ਔਰ ਮੋਹਾਲੀ, ਚੰਡੀਗੜ੍ਹ ਕੁਝ ਕੁਝ ਖੇਤਰਾਂ ਦੇ ਵਿੱਚ ਟਾਵੇਂ ਟਾਵੇਂ ਹਲਕੀ ਧੁੰਦ ਜਿਹੜੀ ਹੈ ਛਾਈ ਹੋਈ ਸੀ, ਜਿਹੜੀ ਕਿ ਹੁਣ ਲਗਭਗ ਸਾਫ਼ ਹੋ ਚੁੱਕੀ ਹੈ ਤੇ ਜਿੱਥੇ ਹੈਗੀ ਵੀ ਆ ਧੁੰਦ, ਉੱਥੇ ਵੀ ਸਾਫ਼ ਹੋ ਜਾਏਗੀ ਆਉਂਦੇ ਘੰਟਿਆਂ ਦੇ ਦਰਮਿਆਨ। ਸੋ ਧੁੰਦ ਜੀ ਦੂਜੇ ਪਾਸੇ ਦੇਖ ਸਕਦੇ ਹਾਂ ਯੂਪੀ ਦੇ ਕੁਝ ਖੇਤਰਾਂ ਦੇ ਵਿੱਚ ਔਰ ਬਿਹਾਰ, ਬੰਗਾਲ ਦੇ ਖਾਸ ਕਰ ਜਿਹੜੇ ਪਹਾੜਾਂ ਦੇ ਨਾਲ ਲੱਗਦੇ ਜ਼ਿਲ੍ਹੇ ਆ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਧੁੰਦ ਜਿਹੜੀ ਆ ਸੰਘਣੀ ਚਾਦਰ ਇਹਨਾਂ ਖੇਤਰਾਂ ਦੇ ਵਿੱਚ ਛਾਈ ਹੋਈ ਆ ਧੁੰਦ ਦੀ। ਤੇ ਬਾਕੀ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ ਮੌਸਮ ਸਾਫ਼ ਹੀ ਆ। ਤੇ ਆਉਂਦੇ ਦਿਨਾਂ ਦੇ ਦਰਮਿਆਨ ਜੀ ਇੱਕ ਸਿਸਟਮ ਲੱਗਣਾ ਹਲਕੇ ਲੈਵਲ ਦਾ, ਜਿਹੜਾ ਕਿ ਅਸੀਂ ਤੁਹਾਨੂੰ ਪਹਿਲਾਂ ਅਪਡੇਟ ਦੇ ਚੁੱਕੇ ਹਾਂ। 30, 31 ਤਰੀਕ ਨੂੰ ਇਹ ਸਿਸਟਮ ਲੱਗਦਾ ਜਾਪ ਰਿਹਾ। 31 ਤਰੀਕ ਨੂੰ ਇਹ ਸਿਸਟਮ ਮੁੱਖ ਰਹੇਗਾ ਤੇ 31 ਤਰੀਕ ਨੂੰ ਕਹਿ ਲਈਏ ਕਿ ਮਾਝਾ ਖੇਤਰ, ਦੁਆਬਾ ਖੇਤਰ ਔਰ ਮਾਲਵੇ ਦੇ ਦੋ ਚਾਰ ਜ਼ਿਲ੍ਹਿਆਂ ਦੇ ਵਿੱਚ, ਜੇਕਰ ਜ਼ਿਲ੍ਹਾ ਵਾਰ ਅੰਕੜੇ ਤੁਹਾਨੂੰ ਦੱਸੀਏ ਤੇ ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ, ਕਪੂਰਥਲਾ, ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਚੰਡੀਗੜ੍ਹ, ਮੋਹਾਲੀ ਤੇ ਰੋਪੜ, ਇਹਨਾਂ ਸਾਰੇ ਜ਼ਿਲ੍ਹਿਆਂ ਦੇ ਵਿੱਚੋਂ ਕੁਝ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਰਹਿਣਗੇ। ਹਲਕੀ ਬੂੰਦਾਬਾਂਦੀ, ਹਲਕੇ ਛਰਾਟੇ ਇਹਨਾਂ ਖੇਤਰਾਂ ਦੇ ਵਿੱਚ ਲੱਗ ਸਕਦੇ ਨੇ, ਸਾਰੇ ਜ਼ਿਲ੍ਹਿਆਂ ਦੇ ਵਿੱਚ ਨਹੀਂ, ਇਹਨਾਂ ਜ਼ਿਲ੍ਹਿਆਂ ਦੇ ਵੀ ਕੁਝ ਖੇਤਰਾਂ ਦੇ ਵਿੱਚ। ਤੇ ਹਰਿਆਣਾ ਦੇ ਵੀ ਕੁਝ ਭਾਗਾਂ ਦੇ ਵਿੱਚ, ਖਾਸ ਕਰ ਜਿਹੜੇ ਚੜ੍ਹਦੇ ਵੱਲ ਦੇ ਖੇਤਰ ਆ, ਪੂਰਬੀ ਭਾਗਾਂ ਦੇ ਵਿੱਚ ਹਲਕੀ ਬੂੰਦਾਬਾਂਦੀ 31 ਤਰੀਕ ਨੂੰ ਹੋ ਸਕਦੀ ਹੈ। ਸੋ ਇਹ ਸਿਸਟਮ ਪਹਾੜਾਂ ਦੇ ਵਿੱਚ ਹਲਕੀ ਬਰਫ਼ਬਾਰੀ ਦੇ ਸਕਦਾ ਜੀ, ਜਿਹਦੇ ਨਾਲ ਠੰਡ ਦੇ ਵਿੱਚ ਵਾਧਾ ਦਰਜ ਹੋ ਸਕਦਾ। ਸੋ ਅੱਜ 28 ਤਰੀਕ ਹੈ, ਅੱਜ ਧੁੱਪ ਜਿਹੜੀ ਹੈ ਨਿੱਘੇ ਤੌਰ 'ਤੇ ਲੱਗਦੀ ਰਹੇਗੀ ਸਾਰਾ ਦਿਨ। ਕੱਲ੍ਹ 29 ਤਰੀਕ ਨੂੰ ਵੀ ਧੁੱਪ ਲੱਗੇਗੀ, 30 ਤਰੀਕ ਨੂੰ ਵੀ ਦੁਪਹਿਰ ਤੱਕ ਧੁੱਪ ਲੱਗਣ ਦੇ ਆਸਾਰ ਨੇ। ਹਾਲਾਂਕਿ ਕੱਲ੍ਹ 29 ਤਰੀਕ ਨੂੰ ਪੱਛੋਂ ਦੀ ਹਵਾ ਦੀ ਜਿਹੜੀ ਆ ਵਾਪਸੀ ਹੋ ਜਾਏਗੀ ਤੇ ਪੂਰੇ ਦੀ ਹਵਾ ਜਿਹੜੀ ਹੈ ਵਾਪਸੀ ਕਰ ਸਕਦੀ ਆ, ਪੱਛੋਂ ਦੀ ਹਵਾ ਜਿਹੜੀ ਹੈ ਉਹ ਹੁਣ ਸਮਾਪਤ ਹੋ ਜਾਏਗੀ। ਦੱਖਣ ਪੂਰੇ ਦੀ ਹਵਾ ਚੱਲਣ ਦੇ ਆਸਾਰ ਨੇ ਕੱਲ੍ਹ 29 ਦੀ ਦੁਪਹਿਰ ਤੋਂ ਬਾਅਦ, ਜਿਹਦੇ ਨਾਲ ਸਿਸਟਮ ਨੂੰ ਹੋਰ ਬਲ ਮਿਲੇਗਾ ਤੇ 30 ਤਰੀਕ ਤੋਂ ਕਹਿ ਲਈਏ ਦੁਪਹਿਰ ਤੋਂ ਬਾਅਦ ਸਿਸਟਮ ਐਕਟੀਵੇਟ ਹੋ ਸਕਦਾ ਤੇ 31 ਦੀ ਸ਼ਾਮ ਤੱਕ ਹਲਕੀ ਬੂੰਦਾਬਾਂਦੀ, ਹਲਕੇ ਛਰਾਟੇ ਦਰਜ ਕਰਵਾ ਸਕਦਾ ਹੈ। ਫਰਵਰੀ ਦੇ ਪਹਿਲੇ ਚੜ੍ਹਦੇ ਦਿਨਾਂ ਦੇ ਦਰਮਿਆਨ ਇੱਕ ਸਿਸਟਮ ਵੱਡੇ ਤੌਰ 'ਤੇ ਪ੍ਰਭਾਵਿਤ ਕਰ ਸਕਦਾ। ਇਹ ਫਿਲਹਾਲ ਹਾਲੇ ਇਹੀ ਜਾਪ ਰਿਹਾ ਕਿ ਵੱਡੇ ਏਰੀਆ ਨੂੰ ਕਵਰ ਕਰ ਸਕਦਾ ਮੀਂਹ ਦੇ ਰੂਪ ਦੇ ਵਿੱਚ ਤੇ ਆਉਂਦੇ ਦਿਨਾਂ ਦੇ ਦਰਮਿਆਨ ਇਹਦੀ ਅਪਡੇਟ ਤੁਹਾਡੇ ਨਾਲ ਸਾਂਝੀ ਕੀਤੀ ਜਾਵੇਗੀ। ਫਿਲਹਾਲ ਅੱਜ ਦੇ ਲਈ ਮੌਸਮ ਵਿਭਾਗ ਨੇ ਯੈਲੋ ਅਲਰਟ ਜਾਰੀ ਕੀਤੇ ਹੋਏ ਆ ਜੀ ਕੋਲਡ ਵੇਵ ਤੇ, ਯਾਨੀ ਕਿ ਸੀਤ ਲਹਿਰ ਦੇ ਅਲਰਟ ਨੇ ਅੱਜ, ਤੇ ਆਉਂਦੇ ਦਿਨਾਂ ਦੇ ਦਰਮਿਆਨ ਵੀ ਮੌਸਮ ਵਿਭਾਗ ਅਲਰਟ ਜਿਹੜੇ ਆ ਜਾਰੀ ਕਰ ਸਕਦਾ। ਫਿਲਹਾਲ ਅੱਜ ਦੇ ਲਈ ਅਲਰਟ ਜਿਹੜੇ ਆ ਜਾਰੀ ਕੀਤੇ ਗਏ ਨੇ ਪੰਜਾਬ, ਹਰਿਆਣਾ, ਚੰਡੀਗੜ੍ਹ ਦੇ ਵਿੱਚ। ਤੇ ਜਿਹੜਾ ਸਿਸਟਮ 30, 31 ਨੂੰ ਲੱਗਣਾ ਜੀ, 31 ਤਰੀਕ ਨੂੰ ਮੀਂਹ ਦੇ ਆਸਾਰ ਨੇ ਤੇ ਆਉਂਦੇ ਦਿਨਾਂ ਦੇ ਦਰਮਿਆਨ ਜੇਕਰ ਕੋਈ ਤਬਦੀਲੀ ਹੁੰਦੀ ਹੈ ਸਿਸਟਮ ਦੇ ਵਿੱਚ, ਉਹਦੀ ਅਪਡੇਟ ਤੁਹਾਨੂੰ ਦਿੱਤੀ ਜਾਵੇਗੀ। ਇਜਾਜ਼ਤ ਦਿਓ ਜੀ, ਧੰਨਵਾਦ।